ਮੈਂ ਨਾ ਅਕਸਰ ਇੱਕ ਚੀਜ਼ ਅੱਜ ਕੱਲ੍ਹ ਬਹੁਤ ਜ਼ਿਆਦਾ ਵੇਖ ਰਹੀ ਹਾਂ ਕਿ ਜਿਵੇਂ ਜਿਵੇਂ ਟਾਈਮ ਟੱਪ ਰਿਹਾ, ਜਿਵੇਂ ਜਿਵੇਂ ਵਕਤ ਬਦਲ ਰਿਹਾ ਨਾ, ਆਪਣੇ 'ਚ ਸਬਰ ਦੀ ਬੜੀ ਕਮੀ ਹੋ ਰਹੀ ਹੈ। ਜਦੋਂ ਆਪਾਂ ਨੂੰ ਕੋਈ ਕੁਝ ਵੀ ਕਹਿ ਦੇ ਨਾ, ਆਪਾਂ ਡੀਮੋਟੀਵੇਟ ਬੜੀ ਜਲਦੀ ਹੋ ਜਾਂਦੇ ਆ ਵੀ ਹਾਏ ਮੈਨੂੰ ਉਹਨੇ ਐਂ ਕਿਉਂ ਕਹਿਤਾ। ਆਪਾਂ ਇਹ ਨਹੀਂ ਸੋਚਦੇ ਵੀ ਜੇ ਉਹਨੇ ਆਪਾਂ ਨੂੰ ਕੁਝ ਕਹਿਤਾ ਤਾਂ ਇਹ ਉਹਦੀ ਆਪਣੇ ਪ੍ਰਤੀ ਸੋਚ ਹੈ, ਠੀਕ ਹੈ, ਇਹ ਉਹਦੀ ਸੋਚ ਜਿੱਥੋਂ ਤੱਕ ਸੀਮਤ ਸੀ ਉਹਨੇ ਬੋਲਤਾ, ਪਰ ਉਹਨੇ ਕਹਿਣ ਨਾਲ ਵੀ ਉਹਦੇ ਕਹਿਣ ਨਾਲ ਮਤਲਬ ਮੈਂ ਮੇਰਾ ਕਿਰਦਾਰ ਕੋਈ ਬਦਲ ਥੋੜਾ ਜਾਊ। ਮੈਂ ਮੈਂ ਆ, ਉਹ ਚੀਜ਼ ਮੈਨੂੰ ਪਤਾ ਵੀ ਮੈਂ ਕੀ ਆ, ਮੇਰੇ ਘਰਦਿਆਂ ਨੂੰ ਪਤਾ ਮੈਂ ਕੀ ਆ। ਮੈਨੂੰ ਐ ਲੱਗਦਾ ਵੀ ਜੇ ਤੁਸੀਂ ਆਪਦੇ ਪਤੀ ਦੀ ਨਜ਼ਰ 'ਚ, ਜੇ ਤੁਸੀਂ ਆਪਦੇ ਬੱਚਿਆਂ ਦੀ ਨਜ਼ਰ ਦੇ ਵਿੱਚ ਤੁਹਾਨੂੰ ਉਹ ਕਹਿੰਦੇ ਆ ਨਾ ਵੀ ਸਾਨੂੰ ਮਾਣ ਆ ਤੁਹਾਡੇ ਤੇ, ਤੁਸੀਂ ਸਾਡੇ ਲਈ ਬਹੁਤ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਵੀ ਲੋਕਾਂ ਨੂੰ ਫਿਰ ਤੁਸੀਂ ਜੁੱਤੀ ਦੀ ਨੋਕ ਤੇ ਰੱਖੋ, ਉਹ ਕੀ ਬੋਲਦੇ ਆ ਪਰਵਾਹ ਹੀ ਨਾ ਕਰੋ, ਕਿਉਂਕਿ ਬੰਦੇ ਨੂੰ ਘਰਦਿਆਂ ਨੂੰ ਸਮਝਣਾ ਜ਼ਰੂਰੀ ਹੁੰਦਾ। ਆਪਾਂ ਹਰ ਕਿਸੇ ਦਾ ਠੇਕਾ ਥੋੜਾ ਲੈਤਾ ਵੀ ਸਾਰੇ ਸਾਨੂੰ ਉਵੇਂ ਹੀ ਸਮਝਣ। ਮੈਨੂੰ ਨਾ ਕੁਝ ਦਿਨ ਪਹਿਲਾਂ ਕਮੈਂਟ ਆਇਆ, ਮੈਂ ਉਹ ਕਮੈਂਟ ਨੂੰ ਵੀਡੀਓ ਤੇ ਲਾਉਂਗੀ ਨਹੀਂ, ਕਿਉਂਕਿ ਕੁਝ ਕੁ ਲੋਕ ਕਮੈਂਟ ਹੀ ਤਾਂ ਕਰਦੇ ਨੇ ਤਾਂ ਕਿ ਉਹਨਾਂ ਨੂੰ ਥੋੜੀ ਜਿਹੀ ਲਾਈਮਲਾਈਟ ਮਿਲ ਸਕੇ, ਤੁਸੀਂ ਉਹਨਾਂ ਨੂੰ ਥੋੜਾ ਜਿਹਾ ਲੋਕਾਂ ਦੀ ਨਜ਼ਰ 'ਚ ਲਿਆ ਸਕੋ, ਕਿਉਂਕਿ ਅੱਜ ਕੱਲ੍ਹ ਚੱਕਰ ਹੀ ਸਾਰਾ ਇਹ ਚੱਲ ਰਿਹਾ ਹਨਾ, ਵਿਊਆਂ ਦਾ ਕਹਿ ਲਓ, ਟੀ ਆਰ ਪੀ ਦਾ ਕਹਿ ਲਓ ਹਨਾ, ਇਹ ਚੀਜ਼ ਦਾ ਚੱਲ ਰਿਹਾ। ਮੈਂ ਕਮੈਂਟ ਨਹੀਂ ਲਾਉਂਗੀ, ਪਰ ਉਹਨੇ ਕਿਹਾ, ਕਹਿੰਦੀ ਮੇਰੀ ਇੱਕ ਬਹੁਤ ਵਧੀਆ ਕੋਈ ਸਿਆਣੀ ਗੱਲ ਵਾਲੀ ਵੀਡੀਓ ਸੀ, ਕਹਿੰਦੀ ਭੈਣੇ ਇੰਨੀ ਸਿਆਣੀ ਤੂੰ ਹੈ ਨਹੀਂ ਜਿੰਨੀ ਬਣਦੀ ਆ, ਮੇਰਾ ਪਿੰਡ ਕਹਿੰਦੀ ਤੇਰੇ ਪਿੰਡ ਦੇ ਨਾਂ ਹੈ ਜਦੋਂ ਨਾਲ ਹੀ ਆ। ਕਹਿੰਦੀ ਜਦੋਂ ਮੈਂ ਉਹਦੀ ਆਈਡੀ ਖੋਲੀ ਤਾਂ ਉਹਨੇ ਪਾਈਆਂ ਹੋਈਆਂ ਸੀ, ਫੇਕ ਅਕਾਊਂਟ ਸੀ, ਲੋਕਾਂ ਦੀਆਂ ਚੱਕ ਚੱਕ ਵੀਡੀਓ ਪਾਈਆਂ ਹੋਈਆਂ ਸੀ। ਜੇ ਤੁਸੀਂ ਕਿਸੇ ਲਈ ਬੋਲਣ ਦੀ ਹਿੰਮਤ ਰੱਖਦੇ ਹੋ, ਫਿਰ ਮੂੰਹ ਦਿਖਾਉਣ ਦੀ ਹਿੰਮਤ ਕਿਉਂ ਨਹੀਂ ਰੱਖਦੇ ਬਈ? ਜੇ ਮੈਂ ਕੁਝ ਬੋਲ ਰਹੀ ਹਾਂ, ਮੈਂ ਲੋਕਾਂ ਨੂੰ ਗਿਆਨ ਦੇ ਰਹੀ ਹਾਂ, ਤਾਂ ਮੈਂ ਆਪਦੀ ਰੀਅਲ ਆਈਡੀ ਤੋਂ ਦੇ ਰਹੀ ਹਾਂ, ਮੂੰਹ ਵਿਖਾ ਕੇ ਦੇ ਰਹੀ ਹਾਂ। ਜੇ ਤੁਸੀਂ ਇੰਨੀ ਕੁ ਹਿੰਮਤ ਨਹੀਂ ਦਿਖਾ ਸਕਦੇ ਕਿ ਤੁਸੀਂ ਆਪਦਾ ਚਿਹਰਾ ਦਿਖਾ ਦਿਓ, ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਕਿਸੇ ਤੇ ਕੋਈ ਕਮੈਂਟ ਕਰਨ ਦਾ ਕੋਈ ਹੱਕ ਨਹੀਂ ਬਣਦਾ। ਹਾਂ, ਅਸੀਂ ਇਹ ਨਹੀਂ ਕਹਿੰਦੇ, ਬਿਲਕੁਲ ਅਸੀਂ ਵੀਡੀਓ ਪਾਉਣੇ ਆ, ਤੁਹਾਡਾ ਹੱਕ ਬਣਦਾ, ਤੁਸੀਂ ਸਾਨੂੰ ਰਾਏ ਦਿਓ, ਅਸੀਂ ਕਮੈਂਟ ਪੜ੍ਹਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਪੜ੍ਹਦੇ ਨਹੀਂ, ਪਰ ਫਿਰ ਮੂੰਹ ਦਿਖਾਉਣ ਦੀ ਹਿੰਮਤ ਜ਼ਰੂਰ ਰੱਖੋ ਜੇ ਕਮੈਂਟ ਕਰਨਾ। ਤਾਂ ਉਹ ਉਸ ਲੇਡੀ ਦੀ ਮੇਰੇ ਪ੍ਰਤੀ ਸੋਚ ਸੀਗੀ ਹਨਾ, ਉਹਨੂੰ ਮੈਂ ਬਦਲ ਨਹੀਂ ਸਕਦੀ। ਮੈਨੂੰ ਪਤਾ ਮੈਂ ਕਿਵੇਂ ਆ, ਮੈਨੂੰ ਪਤਾ ਮੈਂ ਕਿਹੋ ਜਿਹੇ ਪੇਕੇ ਪਰਿਵਾਰ ਚੋਂ ਉੱਠੀ ਆ ਹਨਾ, ਮੈਨੂੰ ਪਤਾ ਮੈਂ ਕਿਵੇਂ ਸਹੁਰੇ ਪਰਿਵਾਰ 'ਚ ਸਟਰਗਲ ਕਰਕੇ ਅੱਜ ਇੱਥੇ ਖੜੀ ਆ। ਤੇ ਮੈਨੂੰ ਇੱਕ ਸ਼ਿਕਵਾ ਹਮੇਸ਼ਾ ਰਹਿੰਦਾ ਕਿ ਜਦੋਂ ਤੁਹਾਡੇ ਪੰਜ ਫੋਲੋਅਰ ਹੁੰਦੇ ਆ ਤੁਸੀਂ ਉਦੋਂ ਕਿਉਂ ਨਹੀਂ ਮਾੜੇ ਹੁੰਦੇ, ਜਦੋਂ ਤੁਹਾਡੇ ਪੰਜ ਸੌ ਫੋਲੋਅਰ ਹੁੰਦੇ ਆ ਤੁਸੀਂ ਉਦੋਂ ਕਿਉਂ ਨਹੀਂ ਮਾੜੇ ਹੁੰਦੇ। ਜਿਵੇਂ ਹੀ ਤੁਹਾਨੂੰ ਲੋਕ ਹੱਥਾਂ ਤੇ ਚੱਕਦੇ ਆ, ਲੋਕ ਤੁਹਾਨੂੰ ਪਿਆਰ ਕਰਦੇ ਆ, ਲੋਕ ਤੁਹਾਡੇ ਨਾਲ ਜੁੜ ਜਾਂਦੇ ਆ, ਤੁਸੀਂ ਲੱਖਾਂ ਦੇ ਵਿੱਚ ਫੋਲੋਅਰ ਆਪਦੇ ਕਮਾ ਲੈਂਦੇ ਹੋ, ਉਦੋਂ ਹੀ ਤੁਸੀਂ ਮਾੜੇ ਕਿਉਂ ਬਣ ਜਾਂਦੇ ਹੋ ਬਈ? ਪਹਿਲਾਂ ਪਹਿਲਾਂ ਵੀ ਤਾਂ ਤੁਹਾਡਾ ਕਿਰਦਾਰ ਉਹੀ ਹੁੰਦਾ, ਕੋਈ ਇਹ ਥੋੜਾ ਵੀ ਫੋਲੋਅਰ ਆਉਣ ਵੇਲੇ ਬੰਦਾ ਫਿਰ ਸਮਾਰ ਕੇ ਮਾੜਾ ਬਣਦਾ ਵੀ ਹੁਣ ਮੈਨੂੰ ਮਾੜਾ ਕਿਹਾ ਜਾਵੇ, ਐ ਨਹੀਂ ਹੁੰਦਾ। ਠੀਕ ਆ, ਤੁਹਾਡੀ ਸੋਚ ਆ ਸਾਡੇ ਪ੍ਰਤੀ, ਤੁਸੀਂ ਕੁਝ ਵੀ ਬੋਲ ਸਕਦੇ ਹੋ, ਕਿਉਂਕਿ ਕੱਲ ਮੈਂ ਬਹੁਤ ਸੋਹਣੀ ਲਾਈਨ ਪੜ੍ਹੀ ਸੀ, ਜਿਵੇਂ ਸਿਮਰ ਨੇ ਹਨਾ, ਸਿਮਰ ਥੋੜਾ ਜਿਹਾ ਇਮੋਸ਼ਨਲ ਆ, ਸਿਮਰ ਤੇ ਗੱਲ ਬਹੁਤ ਛੇਤੀ ਇਫੈਕਟ ਕਰਦੀ ਆ, ਪਰ ਮੈਂ ਸਟਰੋਂਗ ਆ, ਮੈਂ ਉਹਨੂੰ ਕਹਿ ਦਿੰਨੀ ਆ, ਮੈਂ ਉਹਨੂੰ ਇਹੋ ਜਿਹੀਆਂ ਚੀਜ਼ਾਂ ਪੜ੍ਹਾਉਣੀ ਹੁੰਨੀ ਆ। ਕੱਲ ਮੈਂ ਕਿਤੇ ਲਿਖਿਆ ਪੜ੍ਹਿਆ ਸੀ ਕਿ ਅਸੀਂ ਸਾਡੇ ਵਰਗੀਆਂ ਔਰਤਾਂ ਪਹਿਲੀ ਨਜ਼ਰ 'ਚ ਕਿਸੇ ਨੂੰ ਪਸੰਦ ਪਤਾ ਕਿਉਂ ਨਹੀਂ ਆਉਂਦੀਆਂ, ਕਿਉਂਕਿ ਪਹਿਲੀ ਗੱਲ ਤਾਂ ਅਸੀਂ ਔਰਤਾਂ ਤੇ ਦੂਜੀ ਗੱਲ ਅਸੀਂ ਘਰ ਤੋਂ ਬਾਹਰ ਕੰਮ ਕਰਦੀਆਂ, ਤੇ ਇਹ ਜਿਹੜੀ ਚੀਜ਼ ਹੈ ਨਾ, ਘਰ ਤੋਂ ਬਾਹਰ ਕੰਮ ਕਰਨ ਵਾਲੀਆਂ ਔਰਤਾਂ ਨੂੰ, ਉਹਨਾਂ ਦੀ ਤਰੱਕੀ ਨੂੰ, ਉਹਨਾਂ ਦੇ ਰਹਿਣ ਸਹਿਣ ਨੂੰ ਬਰਦਾਸ਼ਤ ਕਰਨਾ ਨਾ, ਇਹ ਜਿਗਰੇ ਦਾ ਕੰਮ ਹੈ ਜਿਹੜਾ ਅੱਜ ਕੱਲ੍ਹ ਕਿਸੇ ਕੋਲ ਨਹੀਂ ਹੈਗਾ। ਬਾਕੀ We don't care, ਹਨਾ? ਸਾਨੂੰ ਪਤਾ ਸਾਡਾ ਕਿਰਦਾਰ ਕੀ ਹੈ। ਅਸੀਂ ਉਹ ਔਰਤਾਂ, ਮਤਲਬ ਅੱਜ ਕੱਲ ਆਪਾਂ ਗੀਤਾਂ ਦੇ ਵਿੱਚ ਦੇਖੀਏ, ਹਰ ਦੂਜਾ ਤੀਜਾ ਗੀਤ ਆ ਜਿਹੜਾ ਚਾਚੇ ਤਾਇਆਂ ਤੇ, ਚਾਚੇ ਤਾਏ ਸ਼ਰੀਕ ਆ, ਚਾਚੇ ਤਾਇਆਂ ਦੇ ਪੁੱਤ ਸ਼ਰੀਕ ਆ। ਪਰ ਅਸੀਂ ਜਿਹੜੀਆਂ ਔਰਤਾਂ, ਮੈਂ ਹੋ ਗਈ, ਸਿਮਰ ਹੋ ਗਈ, ਅਸੀਂ ਉਹ ਔਰਤਾਂ ਜਿਹੜੀਆਂ ਜਿੰਨਾ ਪਿਓ ਤੋਂ ਡਰਦੀਆਂ ਸੀ, ਓਨਾ ਚਾਚੇ ਤਾਇਆਂ ਤੋਂ ਡਰਦੀਆਂ ਸੀ, ਹਨਾ? ਤਾਂ ਸਾਡੇ ਲਈ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਕਿ ਸਾਡੇ ਲਈ ਕੋਈ ਸੋਚ ਕੀ ਰੱਖਦਾ। ਤੁਹਾਡੀ ਮਰਜ਼ੀ, ਤੁਹਾਡੀ ਸੋਚ, ਗੱਲ ਕਹੋ, ਕਮੈਂਟ ਕਰੋ। ਕਮੈਂਟ ਕਰਨ ਦਾ ਇੱਕ ਤਰੀਕਾ ਹੁੰਦਾ, ਹਨਾ? ਅਗਲਾ ਜੇ ਮੈਂ ਕੋਈ ਗੱਲ ਬੋਲੀ ਆ, ਮੈਂ ਮਤਲਬ ਤੀਹ ਸਕਿੰਟਾਂ 'ਚ ਸਾਰਾ ਕੁਝ ਥੋੜਾ ਬਿਆਨ ਕਰ ਦੂੰਗੀ, ਨੱਬੇ ਸਕਿੰਟਾਂ 'ਚ ਸਾਰਾ ਕੁਝ ਥੋੜਾ। ਕੁਝ ਲੋਕ ਇੰਨਾ ਸੋਹਣਾ ਕਮੈਂਟ ਕਰਦੇ ਆ ਕਿ ਭੈਣੇ, ਜੋ ਚੀਜ਼ ਤੂੰ ਕਹੀ, I agree, ਹਨਾ, ਮੈਂ ਸਹਿਮਤ ਹਾਂ, ਪਰ ਪਰ ਤੋਂ ਤੁਸੀਂ ਆਪਦਾ ਕੁਝ ਵੀ ਦੱਸ ਸਕਦੇ ਹੋ ਸਾਨੂੰ, ਆਪਾਂ ਉਸ ਚੀਜ਼ ਨਾਲ ਅਗਰੀ ਹੋਵਾਂਗੇ, ਕਿਉਂਕਿ ਹਰ ਚੀਜ਼ ਦੇ ਦੋ ਤਿੰਨ ਪੱਖ ਹੁੰਦੇ ਨੇ, ਹਨਾ? ਮੈਂ ਇੱਕ ਪੱਖ ਰੱਖਤਾ, ਦੂਜਾ ਪੱਖ ਤੁਸੀਂ ਰੱਖੋ, ਕਿਉਂਕਿ ਤੁਹਾਡਾ ਕਮੈਂਟ ਵੀ ਓਬਵੀਅਸਲੀ ਬਹੁਤ ਲੋਕ ਪੜ੍ਹਨਗੇ। ਤਾਂ ਇਹ ਇੱਕ ਤਰੀਕਾ ਹੁੰਦਾ ਕਿ ਭੈਣੇ, ਜੋ ਤੂੰ ਬੋਲਿਆ ਮੈਂ ਸਹਿਮਤ ਹਾਂ, ਪਰ ਇਹਦਾ ਦੂਜਾ ਪੱਖ ਆ ਸੀਗਾ। ਇਹ ਚੀਜ਼ ਬਹੁਤ ਸੋਹਣੀ ਹੁੰਦੀ ਹੈ। ਸੋ ਸਾਨੂੰ ਫਰਕ ਨਹੀਂ ਪੈਂਦਾ ਖੈਰ ਕਮੈਂਟਾਂ ਨਾਲ, ਕਿਉਂਕਿ ਜੇ ਕਮੈਂਟ ਪੜ੍ਹ ਪੜ੍ਹ ਘਰੇ ਬੈਠਣ ਵਾਲੀਆਂ ਹੁੰਦੀਆਂ ਤਾਂ ਮੈਨੂੰ ਲੱਗਦਾ ਸਿਮਰ ਤਾਂ ਮੈਥੋਂ ਵੀ ਪਹਿਲਾਂ ਦੇ ਕੰਮ ਕਰ ਰਹੇ ਆ, ਉਹ ਤਾਂ ਮਾਰੀ ਜਾਂਦੀ। ਕਿਉਂਕਿ ਲੋਕ ਨਾ ਜਦੋਂ ਹੇਟ ਫੈਲਾਉਂਦੇ ਆ, ਲੋਕ ਜਦੋਂ ਕਮੈਂਟ ਲਿਖਦੇ ਆ, ਲੋਕ ਨਾ ਉੱਥੇ ਤੁਹਾਡੀ ਉਮਰ ਦੇਖਦੇ ਆ, ਨਾ ਉੱਥੇ ਤੁਹਾਡਾ ਜੈਂਡਰ ਦੇਖਦੇ ਆ, ਨਾ ਉੱਥੇ ਬੱਚੇ ਨੂੰ ਦੇਖਦੇ ਆ, ਨਾ ਬੁੱਢੇ ਨੂੰ ਦੇਖਦੇ ਆ। ਜਿਹਦੀ ਮੈਂਟੈਲਿਟੀ ਬੇਕਾਰ ਆ ਨਾ, ਉਹਨੇ ਕਿਸੇ ਨੂੰ ਵੀ ਕਮੈਂਟ ਲਿਖ ਦੇਣਾ। ਮੈਂ ਕਹਿੰਦੀ ਆ, ਤੁਸੀਂ ਜਿੰਨਾ ਮਰਜ਼ੀ ਸੋਹਣਾ ਕੰਟੈਂਟ ਬਣਾ ਲਓ, ਜਿਹੜੇ ਇਸ ਦੇਸ਼ ਲਈ ਤਗਮੇ ਲੈ ਲੈ ਆਉਂਦੇ ਆ, ਜਿਹੜੇ ਇਸ ਦੇਸ਼ ਲਈ ਮਤਲਬ ਬਹੁਤ ਵੱਡੇ ਵੱਡੇ ਵਰਲਡ ਕੱਪ ਲੈ ਕੇ ਆਉਂਦੇ ਆ, ਤੁਸੀਂ ਕਦੇ ਉਹਨਾਂ ਦੀਆਂ ਆਈਡੀਆਂ ਥੱਲੇ ਸਕਰੋਲ ਕਰਕੇ ਵੇਖਿਓ, ਇੰਨੇ ਗੰਦੇ ਕਮੈਂਟ ਹੁੰਦੇ ਨੇ। ਤਾਂ ਸਾਡੇ ਵਰਗੇ ਕਿਹੜੇ ਬਾਗ ਦੀ ਮੂਲੀ ਆ, ਹਨਾ? ਸੋ ਸਾਨੂੰ ਫਰਕ ਨਹੀਂ ਪੈਂਦਾ, ਪਰ ਇੰਨਾ ਕਾ ਵੀ ਜੇ ਤੁਸੀਂ ਟਾਈਮ ਕੱਢਦੇ ਹੋ ਦੋ ਮਿੰਟ ਕੁਝ ਲਿਖਣ ਲਈ, ਤਾਂ ਪਲੀਜ਼ ਕੁਝ ਇਹੋ ਜਿਹਾ ਲਿਖਿਆ ਕਰੋ ਜਿਹੜਾ ਪੜ੍ਹ ਕੇ ਲੋਕਾਂ ਨੂੰ ਐ ਲੱਗੇ ਵੀ ਹਾਂ ਯਾਰ, ਇਸ ਗੱਲ ਦਾ ਇੱਕ ਪੱਖ ਇਹ ਵੀ ਸੀ। ਨਹੀਂ ਤੁਹਾਨੂੰ ਪਤਾ ਹੈ ਵੀ ਜੇ ਦੇਸ਼ 'ਚ ਗੰਦ ਪੈਂਦਾ ਨਾ, ਤਾਂ ਗੰਦਗੀ ਸਾਫ਼ ਕਰਨ ਵਾਲਾ ਕਦੇ ਨਾ ਕਦੇ ਤਾਂ ਕੋਈ ਉੱਠ ਹੀ ਖੜਦਾ ਹੁੰਦਾ। ਸੋ ਕਿਸੇ ਨੂੰ ਇੰਨੀ ਨੈਗੇਟਿਵਿਟੀ ਨਾ ਫੈਲਾਇਆ ਕਰੋ ਕਿ ਬੰਦਾ ਡੀਮੋਟੀਵੇਟ ਹੋ ਜੇ। ਪਰ ਜਿੰਨੀਆਂ ਕੁ ਸਟਰੋਂਗ ਹਾਲਾਤਾਂ ਨੇ ਸਾਨੂੰ ਬਣਾਤਾ, ਹਨਾ, ਅਸੀਂ ਜਿਹੜੀਆਂ ਔਰਤਾਂ ਕੱਟ ਰਹੀਆਂ ਜਾਂ ਝੱਲ ਰਹੀਆਂ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਕਮੈਂਟ ਕੋਈ ਫਰਕ ਪਾ ਸਕਣਗੇ। ਪੜ੍ਹਦੇ ਆ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸੁਣੋ ਸਭ ਦੀਆਂ, ਕਰੋ ਮਨ ਦੀਆਂ, ਸਾਡੇ ਲਈ ਤੁਹਾਡੇ ਕਮੈਂਟ ਇੰਨੀ ਕੁ ਔਕਾਤ ਰੱਖਦੇ ਨੇ। So thank you so much ਪਿਆਰ ਕਰਨ ਵਾਲਿਆਂ ਦਾ। ਬਸ ਮੈਂ ਅੱਜ ਇਹੀ ਆਪਦੇ ਦਿਲ ਦਾ ਗੁਬਾਰ ਕੱਢਣਾ ਸੀ। Thank you ਮੇਰੀ ਗੱਲ ਸੁਣਨ ਲਈ। ਤੇ ਇਸ ਗੱਲ ਨੂੰ ਜੇ ਕਿਸੇ ਨੂੰ ਚੰਗੀ ਲੱਗੀ ਤਾਂ ਬਾਹਰ ਕੰਮ ਕਰਨ ਵਾਲੀ ਹਰ ਔਰਤ ਇਸ ਵੀਡੀਓ ਨੂੰ ਸੇਵ ਜ਼ਰੂਰ ਕਰਕੇ ਰੱਖਿਓ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਬਾਹਰ ਕੰਮ ਕਰ ਰਹੀਆਂ ਤਾਂ ਤੁਸੀਂ ਸ਼ੇਰ ਹੋ, ਸ਼ੇਰ, ਤੇ ਸ਼ੇਰ ਕਦੇ ਨਿੱਕੇ ਮੋਟੇ ਕਮੈਂਟਾਂ ਤੋਂ ਨਹੀਂ ਡਰਦੇ ਹੁੰਦੇ। ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਪਿਆਰ ਕਰਦੇ ਆ। ਹਰ ਕਿਸੇ ਭੈਣ ਨਾਲ ਗੱਲ ਕਰਨੀ ਸੰਭਵ ਨਹੀਂ ਹੁੰਦੀ, ਕਿਉਂਕਿ ਸਾਡੇ ਵੀ ਘਰਾਂ ਦੇ ਰੁਝੇਵੇਂ ਆ। ਅਸਲ ਨਾ ਭੈਣਾਂ ਦਾ ਥੋੜਾ ਜਿਹਾ ਸ਼ਿਕਵਾ ਰਹਿੰਦਾ ਕਿ ਭੈਣੇ ਤੁਸੀਂ ਗੱਲ ਨਹੀਂ ਕਰਦੇ। ਤਾਂ ਭੈਣੋ, ਤੁਹਾਡੀ ਭੈਣ ਬਹੁਤ ਕਾਸੇ 'ਚ ਫਸੀ ਹੋਈ ਆ। ਕਦੇ ਕੁਛ ਇਹੋ ਜਿਹਾ ਜ਼ਰੂਰ ਤੁਹਾਡੇ ਲਈ ਪਲਾਨ ਕਰਾਂਗੇ ਕਿ ਆਪਾਂ ਤੁਹਾਡੀ ਹਰ ਭੈਣ ਦੀ ਗੱਲ ਸੁਣ ਸਕੀਏ, ਹਰ ਕਿਸੇ ਨਾਲ ਅਸੀਂ ਗੱਲਬਾਤ ਕਰ ਸਕੀਏ, ਕੋਈ ਗਰੁੱਪ ਕ੍ਰੀਏਟ ਕਰਾਂਗੇ, ਕੁਝ ਵੀ ਕਰੀਏ, ਮਤਲਬ ਬਹੁਤ ਜਲਦੀ ਕਰਾਂਗੇ, ਥੋੜਾ ਜਿਹਾ ਫ੍ਰੀ ਹੋ ਜਾਈਏ। ਸੋ ਵੈਸੇ ਦਿਲੋਂ ਹਰ ਬਾਹਰ ਕੰਮ ਕਰਨ ਵਾਲੀ ਔਰਤ ਦੇ ਮੈਂ ਸਿਮਰ ਨਾਲ ਆ, ਸਾਡੇ ਤੋਂ ਜਿੰਨਾ ਹੋ ਸਕਦਾ ਅਸੀਂ ਤੁਹਾਡੇ ਲਈ ਕਰਾਂਗੇ। ਬਾਕੀ ਜਿਹੜੇ ਇਵੈਂਟ ਕਰ ਰਹੇ ਆ, ਇਹਦਾ ਵੀ ਇੱਕ ਮਕਸਦ ਸਾਡਾ ਇਹੀ ਹੈ ਕਿ ਤੁਸੀਂ ਜਿੱਥੋਂ ਵੀ ਹੈਗੇ ਹੋ ਦੁਨੀਆ ਦੇ ਕੋਨੇ 'ਚ, ਤੁਸੀਂ ਸਾਨੂੰ ਜੇ ਮਿਲਣਾ, ਸਾਡੇ ਨਾਲ ਗੱਲਬਾਤ ਕਰਨੀ ਆ, ਤਾਂ ਪਲੀਜ਼ ਸਾਡੇ ਲਈ ਇੱਕ ਦਿਨ ਤਾਂ ਕੱਢ ਸਕਦੇ ਹੋ ਸਾਨੂੰ ਮਿਲਣ ਆਉਣ ਲਈ। ਅਸੀਂ ਤੁਹਾਨੂੰ ਜਗ੍ਹਾ ਦੱਸ ਰਹੇ ਹਾਂ, ਵੈਨਿਊ ਦੱਸ ਰਹੇ ਹਾਂ ਕਿ ਇੱਥੇ ਮਿਲਣ ਆ ਜਾਓ, ਤਾਂ ਤੁਸੀਂ ਜ਼ਰੂਰ ਮਿਲਣ ਆਓ। ਆਪਾਂ ਉੱਥੇ ਸਾਰਾ ਦਿਨ ਤੁਹਾਡੇ ਨਾਲ ਹੀ ਗੱਲਾਂ ਕਰਨ ਨੂੰ ਫ੍ਰੀ ਹੁੰਨੇ ਆ।
ਸਾਨੂੰ ਇੰਤਜ਼ਾਰ ਆ ਤੁਹਾਡਾ। ਇੱਕੀ ਤਰੀਕ ਨੂੰ, ਜਿਹੜਾ ਇੱਕੀ ਜੂਨ ਨੂੰ ਸਾਡਾ ਮਾਨਸਾ ਐਗਜੀਬਿਸ਼ਨ ਆ ਮਹਿਕ ਰਿਜ਼ੋਰਟ ਦੇ ਵਿੱਚ, ਜਿਹੜਾ ਬਰਨਾਲਾ ਰੋਡ ਤੇ ਆ, ਉੱਥੇ ਵੀ ਸਾਨੂੰ ਤੁਹਾਡੀ ਵੇਟ ਹੈ ਜੀ। ਤੇ ਉਸ ਤੋਂ ਬਾਅਦ ਇੱਕ ਬਰਨਾਲੇ ਧਨੌਲਾ ਰੋਡ ਤੇ ਅਲਟਿਜ਼ ਪਾਮ ਹੈ ਜੀ, ਉੱਥੇ ਸਾਡਾ ਐਗਜੀਬਿਸ਼ਨ ਆ ਛੇ ਜੁਲਾਈ ਦਿਨ ਐਤਵਾਰ ਨੂੰ, ਉੱਥੇ ਵੀ ਸਾਨੂੰ ਤੁਹਾਡਾ ਇੰਤਜ਼ਾਰ ਆ। ਜਿਹੜੀ ਭੈਣ ਜਿੱਥੋਂ ਮਰਜ਼ੀ ਸਾਨੂੰ ਮਿਲਣ ਆਉਣਾ ਚਾਹੁੰਦੀ ਆ, ਤਾਂ ਉੱਥੇ ਤੁਹਾਡੀਆਂ ਇਹ ਦੋਹੇ ਭੈਣਾਂ, ਮਤਲਬ ਹਰਦੀਪ ਤੇ ਸਿਮਰ, ਤੁਹਾਡੇ ਲਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਵੇਲੇਬਲ ਹੋਵਾਂਗੇ, ਕਿਉਂਕਿ ਅਸੀਂ ਇੱਕ ਵਾਰ ਇਵੈਂਟ ਆਰਗੇਨਾਈਜ਼ ਕਰਤਾ, ਉਦੋਂ ਫਿਰ ਅਸੀਂ ਫ੍ਰੀ ਹੋਵਾਂਗੇ ਤੁਹਾਡੇ ਲਈ। ਮਤਲਬ ਉੱਥੇ ਆਪਾਂ ਤੁਹਾਡੇ ਨਾਲ ਹੀ ਗੱਲਬਾਤ ਕਰਨੀ ਆ, ਜਿੰਨਾ ਟਾਈਮ ਹੋ ਸਕਿਆ ਅਸੀਂ ਤੁਹਾਡੇ ਨਾਲ ਬਿਤਾਵਾਂਗੇ। ਸੋ ਸਾਰੀਆਂ ਭੈਣਾਂ ਜ਼ਰੂਰ ਆਇਓ, ਜਿਹਨੂੰ ਜਿਹੜੀਆਂ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੀਆਂ ਨੇ, ਜਿਹੜੀਆਂ ਡੀਮੋਟੀਵੇਟ ਹੋ ਚੁੱਕੀਆਂ ਨੇ, ਕੋਈ ਦੁੱਖ ਦਰਦ ਸ਼ੇਅਰ ਕਰਨਾ, ਅਸੀਂ ਤੁਹਾਡੇ ਲਈ ਅਵੇਲੇਬਲ ਆ, ਜ਼ਰੂਰ ਆਇਓ। Thank you.